ਹਾਂਜੀ, ਸਵਾਗਤ ਆ ਵੀਡੀਓ 'ਚ। ਜਿਹੜੇ ਖੇਤ 'ਚੋਂ ਮਿੱਟੀ ਖਿੱਚ ਕੇ ਫਾਰਮ 'ਚ ਭਰਤ ਪਾਇਆ ਸੀਗਾ, ਉਹ ਵੀ ਖੇਤ ਤਿਆਰ ਕਰਕੇ ਵੱਟਾਂ ਪਾਤੀਆਂ। ਗੋਭੀ ਲਾਵਾਂਗੇ ਇਹ 'ਚ ਤੇ ਪਨੀਰੀ ਲੈ ਕੇ ਆਵਾਂਗੇ ਮਲੇਰਕੋਟਲੇ ਤੋਂ, ਕਿਉਂਕਿ ਆਪ ਤਾਂ ਬੀਜਿਆ ਨਹੀਂ ਵੀ ਇਹਦਾ। ਪਨੀਰੀ ਮਲੇਰਕੋਟਲੇ ਤੋਂ ਵਧੀਆ ਮਿਲ ਜਾਂਦੀਆਂ ਨੇ। ਬਾਕੀ ਪੈ ਰਹੀਆਂ ਨੇ ਵੱਟਾਂ ਇੱਧਰ। ਤੇ ਬਾਕੀ ਫਾਰਮ 'ਚ ਇੱਕ ਸਾਈਡ ਤਾਂ ਆਪਣੀ ਪੂਰੀ ਆ, ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਉਹ ਦਿਖਾਉਂਦੇ ਜਿਹੜੀ ਸਾਈਡ ਪੂਰੀ ਆ, ਗਾਵਾਂ ਬੰਨੀਆਂ ਹੋਈਆਂ ਨੇ ਜਿੱਥੇ। ਲਓ ਜੀ, ਪਈਆਂ ਨੇ ਗਾਵਾਂ। ਲੈਂਦੀਆਂ ਨੇ ਯਾਰਾ ਕੱਚੇ ਥਾਵੇਂ। ਤੇ ਬਾਕੀ ਜਿਹੜੀ ਦੂਜੀ ਸਾਈਡ ਆ, ਉਹਦਾ ਵੀ ਕੰਮ ਪੂਰਾ ਹੋਣੇ ਵਾਲਾ ਹੀ ਆ। ਜਾਲੀ ਰਹਿੰਦੀ ਆ ਇਕੱਲੀ ਲਾਉਣ ਨੂੰ। ਬਸ ਇੱਕ ਗੇਟ ਵਾਲੀ ਜਾਲੀ ਰਹਿ ਗਈ ਲਾਉਣ ਨੂੰ, ਬਾਕੀ ਸਾਰਾ ਕੰਮ ਕੰਪਲੀਟ ਆ ਇੱਧਰ। ਤੇ ਬਾਕੀ ਬਾਈ ਪੁੱਛਦੇ ਹੁੰਦੇ ਨੇ ਕਈ, ਤੇ ਬਾਕੀ ਕਈ ਬਾਈਆਂ ਦੇ ਕਮੈਂਟ ਹੁੰਦੇ ਹੁੰਦੇ ਨੇ ਵੀ ਫਾਰਮ ਤੇ ਕਿੰਨਾ ਖਰਚਾ ਹੋਇਆ। ਪਹਿਲਾਂ ਦੱਸ ਦਿੰਦਾ ਜੀ, ਜਿਹੜਾ ਫਾਰਮ ਆਪਣਾ ਪੰਜਾਹ ਬਾਏ ਸੌ ਫੁੱਟ ਏਰੀਏ 'ਚ ਬਣਿਆ ਹੋਇਆ, ਤੇ ਜਿੱਧਰ ਨੂੰ ਸੌ ਫੁੱਟ ਆ ਉਹਦੇ ਪਿਛਲੇ ਪਾਸੇ, ਜਿਵੇਂ ਆ ਦੇਖ ਸਕਦੇ ਹੋ ਸ਼ੈੱਡ ਤੋਂ ਬਾਹਰਲੇ ਪਾਸੇ ਸੌ ਫੁੱਟ ਵਾਲੇ ਪਾਸੇ ਇੱਕ ਪਾਸੇ ਚਾਲੀ ਫੁੱਟ ਤੇ ਇੱਕ ਪਾਸੇ ਤੀਹ ਫੁੱਟ ਜਗ੍ਹਾ ਛੱਡੀ ਆ, ਤੇ ਜਿਹਦੇ ਸ਼ੈੱਡ ਪਿਆ ਹੋਇਆ ਚਾਲੀ ਪੰਜਾਹ ਬਾਏ ਸੌ ਫੁੱਟ ਏਰੀਏ 'ਚ ਬਣਿਆ ਹੋਇਆ। ਤੇ ਬਾਕੀ ਜਿਹੜੀ ਜਾਲੀ ਸਾਈਡ ਨੂੰ ਲੱਗੀ ਹੋਈ ਆ, ਇਹਦੇ ਵੀ ਤਰਪਾਲ ਲਾਈ ਹੋਈ ਇੱਕ ਪਾਸੇ ਤਾਂ, ਕਿਉਂਕਿ ਇੱਧਰ ਗਾਵਾਂ ਨੇ ਹਵਾ ਰੋਕਣ ਨੂੰ, ਤੇ ਬਹੁਤ ਫਰਕ ਆ ਜੀ ਇਹਦੇ ਨਾਲ ਹਵਾ ਦਾ। ਤੇ ਬਾਕੀ ਜਿਹੜਾ ਇਹਦਾ ਖਰਚਾ ਹੋਇਆ ਆਪਣੇ ਫਾਰਮ ਤੇ ਟੋਟਲ ਪੰਦਰਾਂ ਲੱਖ ਤੋਂ ਉੱਪਰ ਹੋ ਗਿਆ। ਬਾਕੀ ਹਜੇ ਨਿੱਕੇ ਮੋਟੇ ਕੰਮ ਪਏ ਨੇ। ਤੇ ਬਾਕੀ ਜਿਹੜੀਆਂ ਇਹ ਗਾਵਾਂ ਨੇ ਆਪਣੀਆਂ ਅੱਠ ਗਾਵਾਂ ਨੇ, ਜਿਹਚੋਂ ਇੱਕ ਵੱਛੀ ਆ ਸੂਣ ਵਾਲੀ। ਇਹ ਲਗਭਗ ਸਾਰੀਆਂ ਆਪਣੀਆਂ ਘਰਾਂ 'ਚ ਘਰ 'ਚ ਹੀ ਸੀਗੀਆਂ, ਤੇ ਦੋ ਗਾਵਾਂ ਨਵੀਆਂ ਲਿਆਂਦੀਆਂ ਨੇ। ਤੇ ਬਾਕੀ ਜਦੋਂ ਉੱਧਰਲਾ ਪੋਰਸ਼ਨ ਤਿਆਰ ਹੋ ਗਿਆ, ਹੋਰ ਗਾਵਾਂ ਲੈ ਕੇ ਆਵਾਂਗੇ। ਹਜੇ ਸ਼ੁਰੂਆਤ ਆ। ਵਾਹਿਗੁਰੂ ਸੱਚੇ ਪਰਮਾਤਮਾ ਸੁੱਖ ਰੱਖੇ, ਅੱਗੇ ਵਧਾਵਾਂਗੇ ਕੰਮ ਨੂੰ ਹੋਰ ਹੌਲੀ ਹੌਲੀ। ਪਰ ਜਿਵੇਂ ਇੱਕ ਬਾਈ ਦਾ ਕਮੈਂਟ, ਤੇ ਬਾਕੀ ਬਾਈਆਂ ਦੇ ਕਮੈਂਟ ਆਉਂਦੇ ਨੇ ਵੀ ਸਾਇਲੇਜ ਕੀ ਰੇਟ ਮਿਲਿਆ। ਵੀਰੇ, ਹਰੇਕ ਜਗ੍ਹਾ ਤੇ ਅੱਡ ਅੱਡ ਰੇਟ ਆ। ਜਿਵੇਂ ਜਿਹੜੀ ਇੱਕ ਕੁਆਂਟਲ ਵਾਲੀ ਗੱਠ ਆ ਉਹ ਮਹਿੰਗੀ ਹੁੰਦੀ ਆ, ਮਹਿੰਗੀ ਪੈ ਜਾਂਦੀ ਆ, ਤੇ ਜਿਹੜੀ ਪੰਜ ਕੁਆਂਟਲ ਦੀ ਗੱਠ ਆ ਇਹ ਥੋੜ੍ਹਾ ਜਿਹਾ ਰੇਟ ਘੱਟ ਜਾਂਦਾ। ਤੇ ਜਿਹੜੀ ਇੱਕ ਕੁਆਂਟਲ ਦੀ ਗੱਠ ਆ ਸਾਇਲੇਜ ਦੀ, ਉਹ ਛੇ ਸੌ ਪੰਜਾਹ ਰੁਪਏ ਨੂੰ ਮਿਲਦੀ ਆ, ਤੇ ਜਿਹੜੀ ਪੰਜ ਕੁਆਂਟਲ ਦੀ ਆ ਛੇ ਸੌ ਤੀਹ ਨੂੰ ਮਿਲਦੀ ਆ, ਕਿਉਂਕਿ ਜਿੱਥੋਂ ਆਪਾਂ ਮੰਗਾਉਂਦੇ ਹਾਂ ਬਹੁਤ ਪੁਰਾਣਾ ਟਾਈਮ ਤੋਂ ਮੰਗਾਉਂਦੇ ਹਾਂ ਤੋਂ ਗੱਠਾਂ, ਕਿਉਂਕਿ ਜਿਹੜੀਆਂ ਇਹ 'ਚ ਗਾਵਾਂ ਨਿੱਦੀਆਂ ਆਪਣੇ ਘਰੇ ਹੀ ਸੀਗੀਆਂ।
ਤੇ ਜਦ ਦੇ ਮੰਗਾਉਂਦੇ ਆ ਤੇ ਬਾਈ ਆਪਾਂ ਨੂੰ ਪੰਜ ਕੁਆਂਟਲ ਵਾਲੀ ਗੱਠ ਛੇ ਸੌ ਤੀਹ ਰੁਪਏ ਕੁਆਂਟਲ ਨੂੰ ਦਿੰਦਾ, ਤੇ ਇੱਕ ਕੁਆਂਟਲ ਵਾਲੀ ਗੱਠ ਮਹਿੰਗੀ ਮਿਲਦੀ ਆ। ਤੇ ਬਾਕੀ ਗਾਵਾਂ ਚਾਰ ਖਾ ਕੇ ਪਾਣੀ ਪੀ ਕੇ ਆਰਾਮ ਕਰਦੀਆਂ ਨੇ, ਬੈਠੀਆਂ ਨੇ ਕੱਚੇ ਥਾਵੇਂ ਬਹਿ ਕੇ ਬਹੁਤ ਖੁਸ਼ ਹੁੰਦੀਆਂ ਨੇ। ਤੇ ਬਾਕੀ ਇੱਧਰ ਵੀ ਤਿਆਰ ਹੋਣੇ ਵਾਲੀ ਆ ਖੇਤ, ਵੱਟਾਂ ਪੈ ਰਹੀਆਂ ਨੇ, ਵੱਟਾਂ ਤੇ ਗੋਭੀ ਲਾਵਾਂਗੇ। ਐਤਕੀ ਦਾ ਰੇਟ ਵੀ ਬਹੁਤ ਰਿਹਾ ਗੋਭੀ ਦਾ, ਖੰਨੇ ਵੱਲ ਪੰਜਾਹ ਤੋਂ ਥੱਲੇ ਨਹੀਂ ਆਈ ਗੋਭੀ ਦਾ ਰੇਟ। ਤੇ ਬਾਕੀ ਕਣਕ ਵੀ ਬੀਜਤੀ। ਬਾਕੀ ਜੀ ਮਿਸਤਰੀ ਵੱਟਾਂ ਪਾਉਣ ਲਾਇਆ ਹੋਇਆ ਆਲ ਰਾਊਂਡਰ, ਕੰਮ ਤੋਂ ਟਲਦਾ ਥੈਲੇ, ਕੰਮ ਤੋਂ ਟਲਦਾ ਜੀ। ਇਹਨੂੰ ਕਿਹਾ ਸੀ ਵੀ ਥੈਲੇ ਭਰ ਕੇ ਧਰ ਦੇ, ਕਹਿੰਦਾ ਨਹੀਂ, ਕਹਿੰਦਾ ਉੱਪਰ ਹੀ ਬੈਠਾਂਗੇ ਇਹਦੇ ਤੇ ਫਿਰ ਵੱਟਾਂ ਪਵਾਵਾਂਗੇ। ਇਹਨੇ ਫਿਰ ਇਹ ਗੋਭੀ ਵੀ ਲਵਾਉਣੀ ਆ ਅੰਕਲ ਨੇ ਸਾਡੇ ਨਾਲ। ਫੇਰ ਰੰਜਨ ਵਾ ਬਣਾਤਾ ਬਾਰਡਰ, ਜਿਹੜੀ ਬਜਰੀ ਤੇ ਰੇਤਾ ਪਿਆ ਸੀਗਾ, ਥੈਲੇ ਲਾਤੇ ਮਿਸਤਰੀ ਸਾਹਿਬ ਨੇ। ਹੂੰ ਮਿਸਤਰੀ ਸਾਹਿਬ ਹਫ਼ਤੇ ਛੁੱਟੀਆਂ ਕਰ ਗਏ, ਕੀ ਚੱਕਰ ਪੈ ਗਿਆ?
ਢਿੱਡ ਦੁਖਣ ਲੱਗਾ ਜੀ।
ਵਿੱਚ ਢਿੱਡ ਕਦੇ ਬਲੱਡ ਘਟ ਗਿਆ, ਕਦੇ ਵੱਧ ਗਿਆ।
ਆ ਜਾ।
ਉਹਦਾ ਸਟੀਅਰਿੰਗ ਉਹ ਆ ਨਾ ਗਲਤ ਆ।
ਉਹ ਇੱਕ ਚੱਕਿਆ ਹੋਇਆ
ਨਾ ਨਾ ਕਰਨ ਦੋ ਟਰਾਈ।
ਰਹਿਣ ਦੇ।
ਜਗ੍ਹਾ ਫੇਰ ਸੀਗੇਗਾ। ਆਹੋ ਭਾਗੇਗਾ, ਆਈ ਬਾਜੂ ਤਾਹੀ ਕਹਿੰਦਾ ਹੈ।
ਕੰਮ ਨਾ ਕਰਾ ਰਹੇ ਆ।
ਤੇਰੇ ਸਭ ਹੀ ਜਲਦੀ ਸਾਡੇ ਤੋਂ।
ਉਹ ਜੁੱਤੀ ਉਹ ਬੜੀ ਪਾਈ ਆ ਸਾਲੇ ਕਾਲਾ ਹੋਣੀ।
ਲਓ ਜੀ ਸਿਖਾ ਬਣਾਤਾ ਜੀ ਪੀਟਰ ਦਾ ਘਰ। ਤੇ ਬਾਕੀ ਇੱਧਰ ਮਿਸਤਰੀ ਨੇ ਕੰਮ ਵਧਾਤਾ, ਪੈਪ ਤੋੜਤਾ ਜਾਣ ਕੇ, ਪਤਾ ਨਹੀਂ ਕੀ ਚੱਕਰ ਪੈ ਗਿਆ,
ਮੈਂ ਕਿਹਾ ਤੋੜਿਆ।
ਪਤਾ ਨਹੀਂ ਕੀ ਇਸ਼ੂ ਹੋ ਗਿਆ। ਕਹਿੰਦੇ ਮੈਂ ਤੋੜਨਾ ਤੋੜਤਾ, ਹੁਣ ਆਪ ਹੀ ਲੋਡ ਕਰਦੇ ਨੇ।
ਤੇ ਹਾਂ ਇਹਦਾ ਘਰ ਪੀਟਰ ਦਾ। ਤੇ ਬਾਕੀ ਜਨਰੇਟਰ ਵੀ ਲਾਤਾ। ਪੀਟਰ, ਇਹ ਪੀਟਰ ਪੀਟਰ। ਤੇ ਆਹ ਲਾਤਾ ਜੀ ਸਪੀਕਰ, ਸੈਟਿੰਗ ਸਪੀਕਰ ਦੀ। ਲਓ ਜੀ, ਬਰੀਕ ਜਾਲੀ ਲਾਉਣ ਲੱਗ ਗਏ। ਮਿੱਤਰ, ਆ ਕਾਮਯਾਬ ਹੈਗੀ ਆ ਇਹ?
ਹੂੰ ਹੂੰ
ਹੂੰ ਹੂੰ ਕਿ ਹਾਂ ਹਾਂ।
ਹਾਂ ਹਾਂ।
ਅੱਛਾ, ਥੱਲੋਂ ਸਪੋਰਟ ਕਾਹਦੇ ਨਾਲ ਦਊਂਗੇ ਇਹਨੂੰ?
ਥੱਲੇ ਸਪੋਰਟ ਦੀ ਲੋੜ ਹੀ ਨਹੀਂ, ਮੈਂ ਕਹਿਣਾ ਵੀ
ਨਹੀਂ ਯਾਰ, ਲੋਡ ਤਾਂ ਪਊ, ਫੇਰ ਰੁਕੂ ਕਿਵੇਂ ਇਹ?
ਉਹ ਤੈਨੂੰ ਦੱਸਦੇ ਆ। ਇਹ ਤਾਂ ਜਮੀ ਕੰਮ ਜਾਣੀ ਸਿੱਧੀ।
ਇਹ
ਹਾਂ, ਨਾ ਹਿੱਲੇ ਨਾ ਹਿਲਾਵੇ।
ਓਕੇ। ਪੀਟਰ, ਆ ਪੀਟਰ ਬਹੁਤ ਢੀਠ ਆ। ਹੂੰ
ਤੇ ਆਊਗਾ
ਕਿਹੜੀ ਜਾਲੀ ਆ ਇਹ? ਸੁਪਰ ਜਾਲੀ।
ਚੱਕਰ ਕਿੱਥੇ ਇੱਥੇ ਦੇ ਲੈ, ਉਹ ਬਹੁਤ ਭੱਜੀ ਜਾਂਦਾ। ਇੱਥੇ
ਪੰਜਾਹ ਫੁੱਟ ਤੋਂ ਜ਼ਿਆਦੇ ਆ।
ਜੋ ਤੋਂ ਦਿਲ ਕੱਢ ਲਿਆ ਨਮਾ ਕਰਦਾ
ਛੱਡਦਾ,
ਨਾ।
ਖੜ ਗਈ ਮਿੱਟੀ ਤਾਂ ਸਾਰੇ ਖੜ ਗਈ।
ਤੂੰ ਸਾਡੇ ਘਰੇ ਜਾ ਕੇ ਉੱਥੇ ਸਮਰਸੀਬਲ ਲੱਗਿਆ ਹੋਇਆ ਸੈਲਫ ਦੇ ਉੱਤੇ ਗੋਟੀ ਪਈ ਹੈ ਇਹਦੇ ਨਾਲ ਦੀ ਮੂਹਰੇ ਵਾਲੀ, ਚੱਕ ਕੇ ਲਿਆ, ਨਾਲੇ ਅੰਦਰ ਤੋਂ ਬੁਲਾ ਲਈ।
ਬਾਹਰ ਲੱਭੀ ਨਹੀਂ, ਬਾਹਰ ਪਾਲਾ ਉਹ ਥੱਲੇ ਕਰ ਲਾ ਤਾਰ।
ਆਓ ਜੀ, ਥੱਲੇ ਲਾਤੀ ਬਰੀਕ ਜਾਲੀ, ਲੱਗੇ ਹੋਏ ਨੇ ਮਿਸਤਰੀ।
ਭੰਗੂਰੇ ਦੀ ਬਣਾ ਮੂਵੀ।
ਹੂੰ
ਭੰਗੂਰੇ।
ਤੇ ਬਾਕੀ ਆ ਬੂਟੇ ਵੀ ਲਾਤੇ ਸਾਰੇ ਫਾਰਮ ਦੇ ਆਲੇ ਦਾਲੇ।
ਸਾਰੀ ਚੜਾਈ ਕਰਨਾ ਉਹ ਡਰਿਲ ਲੱਗ ਗਈ, ਜੇ ਸਵਿਲ ਹੁੰਦੀ ਹੈ ਫਿਰ ਉਹਦੇ ਨਾਲ ਨਿਕਲਦੀ। ਦੇਖ ਲੈ ਕਿੰਨੀ ਟਾਈਟ ਹੋ ਗਈ।
ਹੂੰ, ਪੈ ਗਈ ਖਿੱਚ।
ਇਹ ਕਹਿੰਦਾ ਖਿੱਚਣੀ ਪੈਣੀ। ਕਹਾਂ ਕਹਿੰਦੇ ਨੇ ਇਹਨੂੰ ਰੋਜ਼ ਤਾਂ ਫਰਮਾ ਫੋਨ ਤੇ ਗਿਆ। ਇਹ ਨੂੰ। ਨਿਕਲਿਆ।